ਹਾਂਜੀ ਦੋਸਤੋ, ਅੱਜ ਤੁਹਾਨੂੰ ਪਾਵਾ ਬਾਰੇ ਦਿਖਾਉਂਦੇ ਆ। ਇਹ ਦੇਖੋ ਜੀ ਪਾਵੇ। ਕਈ ਮਿਸਤਰੀ ਵਿਚਾਰਿਆਂ ਨੂੰ ਹਜੇ ਸਮਾਂ ਨਹੀਂ ਲੱਗ ਰਿਹਾ, ਮਾਲਕ ਪਾਵਿਆਂ ਬਾਰੇ ਦੱਸ ਨਹੀਂ ਰਹੇ ਕੁਛ ਵੀ, ਲਾਣੇ ਕਿ ਨਹੀਂ ਲਾਣੇ। ਕਈ ਮਿਸਤਰੀਆਂ ਕੋਲ ਮਾਲਕ ਕਹਿੰਦੇ ਆ ਪਾਵੇ ਲਾਉਣੇ ਆ, ਫਿਰ ਉਹ ਦੇਖਦੇ ਨੇ ਵੀ ਕਿਵੇਂ ਲਾਉਣੇ ਆਪਾਂ ਨੇ ਪਾਵੇ। ਫਿਰ ਥੋੜ੍ਹਾ ਜਿਹਾ ਉਹਨਾਂ ਨੂੰ ਪ੍ਰੋਬਲਮ ਪੈਂਦੀ ਆ ਵੀ ਕਿਵੇਂ ਲਾਉਣੇ ਆ। ਇਹ ਆਪਣੇ ਪਾਵੇ ਮਿਣਤੀ ਕਰਕੇ ਰੱਖ ਲਏ ਆਪਾਂ ਨੇ ਤਿੰਨ ਇੰਚ ਦੇ, ਡੇਢ ਇੰਚ ਦੇ ਵੀ ਲਾ ਸਕਦੇ ਹਾਂ ਆਪਾਂ। ਡੇਢ ਇੰਚ ਦੇ ਪਾਵਾ ਲੱਗ ਰਿਹਾ ਹੈ ਤੇ ਹੁਣ ਅਸੀਂ ਆ ਰਹੇ ਹਾਂ ਤਿੰਨ ਇੰਚ ਦੇ ਪਾਵਾ। ਹੁਣ ਦਿਖਾ ਦਿੰਦੇ ਹਾਂ ਜੀ ਲੱਗੇ ਵੇ। ਲਓ ਜੀ, ਇਹ ਪਾਏ ਆਪਣੇ ਤਿੰਨ ਇੰਚ ਤੇ ਰੱਖਿਆ ਹੋਇਆ ਆਪਾਂ ਨੇ ਗੈਪ ਇਹਦਾ। ਲਓ ਜੀ, ਬਾਕੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਸਾਰੇ ਲੱਗੇ ਵੇ ਪਾਵੇ। ਓਕੇ ਜੀ।